ਪੰਜਾਬ ਅੰਦਰ ਇਨ੍ਹੀਂ ਦਿਨੀਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਪ੍ਰਚਾਰ ਸਿਖਰਾਂ ਤੇ ਚੱਲ ਰਿਹਾ ਹੈ। ਬਹੁਜਨ ਸਮਾਜ ਪਾਰਟੀ ਵੱਲੋਂ ਹਲਕਾ ਫਿਲੌਰ ਵਿਖੇ ਆਪਣੀ ਚੋਣ ਮੁਹਿੰਮ ਨੂੰ ਰਫ਼ਤਾਰ ਦਿੰਦੇ ਹੋਏ ਲਗਾਤਾਰ ਵੋਟਰਾਂ ਦੇ ਨਾਲ ਰਾਬਤਾ ਬਣਾਇਆ ਜਾ ਰਿਹਾ ਹੈ। ਪਿੰਡ ਸੂਰਜਾ ਵਿਖੇ ਸਾਬਕਾ ਸਰਪੰਚ ਹਰਜਿੰਦਰ ਕੁਮਾਰ ਦੀ ਅਗਵਾਈ ਵਿੱਚ ਜ਼ਿਲ੍ਹਾ ਪ੍ਰੀਸ਼ਦ ਬੰਡਾਲਾ ਜ਼ੋਨ ਤੋਂ ਉਮੀਦਵਾਰ ਬੀਬੀ ਮਨਪ੍ਰੀਤ ਕੌਰ ਅਤੇ ਬਲਾਕ ਸੰਮਤੀ ਢੰਡਾ ਦੀ ਉਮੀਦਵਾਰ ਬੀਬੀ ਨੀਲਮ ਰਾਣੀ ਦੇ ਹੱਕ ਵਿੱਚ ਘਰ ਘਰ ਜਾ ਕੇ ਵੋਟਰਾਂ ਤੋਂ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਉਹਨਾਂ ਵੱਲੋਂ ਸੰਗ ਢੇਸੀਆਂ, ਢੰਡਾ, ਰੰਧਾਵਾ ਪਿੰਡਾਂ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਸਾਬਕਾ ਸਰਪੰਚ ਹਰਜਿੰਦਰ ਕੁਮਾਰ ਨੇ ਕਿਹਾ ਕਿ ਇਸ ਸਮੇਂ ਪੰਜਾਬ ਅਣਗਿਣਤ ਸਮੱਸਿਆਵਾਂ ਦੇ ਨਾਲ ਜੂਝ ਰਿਹਾ ਹੈ, ਜਿਨ੍ਹਾਂ ਦਾ ਮੁੱਖ ਕਾਰਨ ਰਾਜ ਕਰਦੀਆਂ ਪਾਰਟੀਆਂ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਬਹੁਜਨ ਸਮਾਜ ਪਾਰਟੀ ਆਪਣੀ ਚੋਣ ਮੁਹਿੰਮ ਨੂੰ ਬੜੇ ਜ਼ੋਰ-ਸ਼ੋਰ ਦੇ ਨਾਲ ਚਲਾ ਰਹੀ ਹੈ, ਜਿਸ ਨੂੰ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਵੱਡਾ ਹੁੰਗਾਰਾ ਦਿੱਤਾ ਜਾ ਰਿਹਾ ਹੈ। ਇਸ ਮੌਕੇ ਤੇ ਕਾਮਰੇਡ ਪਰਮਜੀਤ ਰੰਧਾਵਾ ਨੇ ਬਹੁਜਨ ਸਮਾਜ ਪਾਰਟੀ ਦਾ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਅਪੀਲ ਕੀਤੀ। ਇਸ ਮੌਕੇ ਤੇ ਅਮਰੀਕ ਪੰਚ, ਮਾਇਆ ਰਾਣੀ ਪੰਚ, ਆਸ਼ਾ ਰਾਣੀ ਪੰਚ, ਪਿੰਦਰ ਸੂਰਜਾ, ਦੇਸਰਾਜ ਬਿੱਲਾ, ਡਾਕਟਰ ਮਨਜੀਤ, ਮੱਖਣ, ਹੁਸਨ ਲਾਲ, ਕਸ਼ਮੀਰੀ ਲਾਲ, ਅਮੀਰੀ ਲਾਲ, ਪਰਮਜੀਤ ਬਿੱਟੂ, ਬਿੰਦਰ, ਬਿਮਲਾ ਰਾਣੀ ਰੰਧਾਵਾ, ਪਰਮਜੀਤ ਰੰਧਾਵਾ, ਤਰਸੇਮ ਰੰਧਾਵਾ, ਕਮਲ ਰਤੂ, ਬਲਬੀਰ ਰੰਧਾਵਾ, ਜੋਗਰਾਜ ਜੋਗਾ ਢੇਸੀਆਂ ਆਦਿ ਹਾਜ਼ਰ ਸਨ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਬੰਡਾਲਾ ਤੇ ਬਲਾਕ ਸੰਮਤੀ ਜ਼ੋਨ ਢੰਡਾ, ਜਿਸ ਵਿੱਚ ਅਸੀਂ ਡੋਰ ਟੂ ਡੋਰ ਵੋਟਾਂ ਦੇ ਸੰਬੰਧ ਵਿੱਚ ਘਰ ਘਰ ਅਪੀਲ ਕਰਨ ਗਏ ਹਾਂ ਤੇ ਲੋਕਾਂ ਦਾ ਬੜਾ ਭਰਵਾਂ ਹੁੰਗਾਰਾ ਮਿਲਿਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ 14 ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਹੈ ਜਿਹੜਾ, ਉਹ ਹਾਥੀ ਦੇ ਨਿਸ਼ਾਨ ਤੇ ਲਾ ਕੇ ਹਾਥੀ ਨੂੰ ਕਾਮਯਾਬ ਕਰੀਏ। ਜੋ ਬਹੁਜਨ ਸਮਾਜ ਪਾਰਟੀ ਜਿਹੜੀ ਆਮ ਲੋਕਾਂ ਦੀ ਗੱਲ ਜਿੱਥੇ ਵੀ ਆਪਾਂ ਕਿਤੇ ਰੱਖਦੇ ਹਾਂ, ਉਹ ਕਰਦੀ ਆ। ਬਾਕੀ ਪਾਰਟੀਆਂ ਨੂੰ ਆਪਾਂ ਬਹੁਤ ਵਾਰ ਦੇਖ ਲਿਆ ਮੌਕਾ ਦੇ ਕੇ, ਕਿਸੇ ਨੇ ਵੀ ਸਾਡੀ ਅੱਜ ਤੱਕ ਬਾਂਹ ਨਹੀਂ ਫੜੀ। ਜਿਹੜਾ ਨਸ਼ਿਆਂ ਦਾ ਦਰਿਆ ਆ, ਉਹ ਇਹਨਾਂ ਦੀ ਪਾਰਟੀਆਂ ਦੀ ਦੇਣ ਆ। ਸੋ ਸਾਡੀ ਇੱਕੋ ਹੀ ਬੇਨਤੀ ਆ ਕਿ ਆਪਾਂ 14 ਤਰੀਕ ਨੂੰ ਆਪਣਾ ਕੀਮਤੀ ਵੋਟ ਹਾਥੀ ਦੇ ਨਿਸ਼ਾਨ ਤੇ ਦਈਏ। ਜੈ ਭੀਮ, ਜੈ ਭਾਰਤ।
ਅੱਜ ਅਸੀਂ ਹਲਕਾ ਢੰਡਾ ਜਿਹੜਾ, ਉੱਥੋਂ ਬਲਾਕ ਸੰਮਤੀ ਦੇ ਉਮੀਦਵਾਰ ਬੀਬੀ ਨੀਲਮ ਰਾਣੀ ਖੜ੍ਹੇ ਆ, ਉਹਨਾਂ ਨੂੰ ਅਸੀਂ ਅੱਜ ਨਾਲ ਲੈ ਕੇ ਇਲਾਕੇ ਦੇ ਪਿੰਡਾਂ ਵਿੱਚ ਸੂਰਜਾ, ਰੰਧਾਵਾ, ਢੇਸੀਆਂ, ਇੱਥੇ ਅਸੀਂ ਰਾਊਂਡ ਲਾਇਆ। ਅੱਜ ਸਵੇਰ ਦੇ ਅਸੀਂ ਰੰਧਾਵਾ ਪਿੰਡ ਦੇ ਵਿੱਚ ਆ। ਵੋਟਰਾਂ ਨੂੰ ਘਰ ਘਰ ਜਾ ਕੇ ਮਿਲ ਕੇ ਅਪੀਲ ਕੀਤੀ ਆ ਵੀ ਆਪਣੇ ਹਲਕੇ ਦੇ ਸੂਝਵਾਨ ਤੇ ਸਿਆਣੇ, ਮਜ਼ਦੂਰਾਂ ਤੇ ਕਿਸਾਨਾਂ ਤੇ ਨੌਜਵਾਨਾਂ ਦੇ ਭਲੇ ਦੀ ਗੱਲ ਕਰਨ ਵਾਲੇ ਉਮੀਦਵਾਰ ਆ, ਉਹਨਾਂ ਦੀ ਆਪਾਂ ਸਾਰਿਆਂ ਨੇ ਜਿਹੜੀ ਮਦਦ ਕਰਨੀ ਆ। ਪਿੰਡ ਵਿੱਚੋਂ ਭਰਵਾਂ ਹੁੰਗਾਰਾ ਮਿਲਿਆ ਤੇ ਅਸੀਂ ਹਾਥੀ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਾਮਯਾਬ ਕਰਾਂਗੇ। ਨਾਲ ਹੀ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸ਼੍ਰੀਮਤੀ ਮਨਪ੍ਰੀਤ ਕੌਰ, ਜਿਹੜੇ ਹਾਥੀ ਦੇ ਨਿਸ਼ਾਨ ਤੇ ਜ਼ਿਲ੍ਹਾ ਪ੍ਰੀਸ਼ਦ ਲੜ ਰਹੇ ਆ, ਤੇ ਉਹਨਾਂ ਨੂੰ ਵੀ ਅਸੀਂ ਜਿਹੜੀ ਆਪਣੀ ਵੋਟ ਪਾ ਕੇ ਕਾਮਯਾਬ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਅਸੀਂ ਵੋਟਰਾਂ ਨੂੰ ਵੀ ਅਪੀਲ ਕੀਤੀ ਆ ਵੀ ਬਾਕੀ ਪਾਰਟੀਆਂ ਜਿਹੜੀਆਂ ਜਦੋਂ ਵੋਟਾਂ ਹੁੰਦੀਆਂ ਉਦੋਂ ਆ ਕੇ ਲੋਕਾਂ ਦੇ ਘਰਾਂ 'ਚ ਮਿਲਦੇ ਆ ਤੇ ਵੋਟਾਂ ਤੋਂ ਬਾਅਦ ਲੋਕਾਂ ਦਾ ਚੇਤਾ ਭੁਲਾ ਦਿੰਦੇ ਆ। ਇਹ ਇੱਕੋ ਇੱਕ ਉਮੀਦਵਾਰ ਆ ਜਿਹੜੇ ਵਰਕਿੰਗ ਕਲਾਸ ਦੇ ਉਮੀਦਵਾਰ ਆ। ਇਹ ਹਮੇਸ਼ਾ ਲੋਕਾਂ ਦੇ ਨਾਲ ਰਹਿਣਗੇ, ਲੋਕਾਂ ਦੇ ਦੁੱਖ ਸਹਾਈ ਹੋਣਗੇ। ਇਸ ਕਰਕੇ ਅਸੀਂ ਅੱਜ ਫੈਸਲਾ ਕੀਤਾ ਰੰਧਾਵਾ ਵਾਸੀਆਂ ਨੇ, ਇਹਨਾਂ ਦੀ ਡਟ ਕੇ ਉਮੀਦ ਕਰਾਂਗੇ, ਇੱਕ ਇੱਕ ਮੋਹਰ ਹਾਥੀ ਦੇ ਨਿਸ਼ਾਨ ਤੇ ਲਾ ਕੇ ਇਹਨਾਂ ਨੂੰ ਕਾਮਯਾਬ ਕਰਾਂਗੇ। ਅਸੀਂ ਪੁਰਜ਼ੋਰ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਤੇ ਆਪ ਵੀ ਅਗਲੀਆਂ ਕਤਾਰਾਂ 'ਚ ਹੋ ਕੇ ਅਸੀਂ ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਕਰਾਂਗੇ ਬੀਬੀ ਨੀਲਮ ਰਾਣੀ ਜੀ ਨੂੰ।